ਅਗਲੇ ਪਰ ਰਹਿਣ ਹੀ ਦੋ ਯਾਰ।
ਕੀ ਨਾਮ ਹੈ ਵੀਰੇ? ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ।
ਵੀਰੇ, ਕੀ ਹੋਇਆ? ਸੱਟਾਂ ਚੋਟਾਂ ਲੱਗੀਆਂ ਹੋਈਆਂ ਤੁਹਾਡੇ?
ਕੁਛ ਨਹੀਂ ਭਾਈ, ਇਹ ਆਪਣੇ ਦਰਾਂ ਮੂਹਰੇ ਬੈਠੇ ਸੀਗੇ ਤੇ ਉਹ ਕੱਲ ਸਾਹਮਣੇ ਗੁਆਂਢੀਆਂ ਦੇ ਵਿਆਹ ਸੀਗਾ ਤੇ ਉਹਨਾਂ ਦੇ ਗੁਆਂਢੀਆਂ ਦੇ ਵਿਆਹ ਸੀਗਾ ਤੇ ਅਸੀਂ ਆਪਣੇ ਦਰਾਂ ਮੂਹਰੇ ਬੈਠੇ ਸੀਗੇ, ਮੁੰਡੇ ਆਏ ਬਸ, ਉਹਨਾਂ ਨੇ ਕੁਛ ਨਹੀਂ ਦੇਖਿਆ, ਮਾਰਨਾ ਚਾਲੂ ਕਰਤਾ। ਕੁਛ ਨਹੀਂ ਦੇਖਿਆ, ਮਾਰਨਾ ਚਾਲੂ ਕਰਤਾ।
ਬਿਨਾਂ ਕਿਸੇ ਕਾਰਨ ਤੋਂ?
ਹਾਂਜੀ ਹਾਂਜੀ, ਉਹ ਲੜਾਈ ਕਿਸੇ ਹੋਰ ਦੀ ਸੀਗੀ।
ਲੜਾਈ ਕਿਸੇ ਹੋਰ ਦੀ ਸੀ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਇਲਾਕੇ ਤੋਂ ਆਏ?
ਅਸੀਂ ਤਾਜਪੁਰ ਰੋਡ ਤੋਂ, ਤਾਜਪੁਰ ਰੋਡ, ਇੰਦਰਾਪੁਰੀ ਗਲੀ ਨੰਬਰ।
ਰੋਡ ਤੋਂ। ਵਿਆਹ ਕਦੋਂ, ਰਾਤੀ ਸੀਗਾ?
ਵਿਆਹ ਰਾਤੀ ਸੀਗਾ।
ਤੇ ਹੁਣ ਲੜਾਈ ਹੁਣ ਹੋਈ ਹੈ?
ਲੜਾਈ ਰਾਤੀ ਵੀ ਹੋਈ ਸੀਗੀ।
ਰਾਤੀ ਵੀ ਹੋਈ ਸੀ?
ਹਾਂਜੀ, ਉਹ ਉਹਨਾਂ ਦੇ ਘਰ ਦੇ ਮੈਟਰ।
ਰਾਤੀ ਕੀ ਗੱਲ ਹੋਈ ਸੀ ਜਦੋਂ ਲੜਾਈ ਹੋਈ ਜਦੋਂ?
ਰਾਤੀ ਕੁਛ ਨਹੀਂ, ਉਹ ਆਪਸ ਵਿੱਚ ਹੀ ਭੰਗੜੇ ਪਿੱਛੇ ਹੀ ਲੜ ਪਏ ਉਹ ਤੇ ਉਹ ਉਹਨਾਂ ਦੀ ਲੜਾਈ ਸੀ, ਉਹ ਹੈ ਨਹੀਂ ਸੀ ਕੋਈ, ਅਸੀਂ ਗਲੀ ਮੁਹੱਲੇ 'ਚ ਬੈਠੇ ਸੀ ਆਪਣਾ ਤੇ ਸਾਰਿਆਂ ਨੇ ਮਤਲਬ ਕਿ ਮਾਰਨਾ ਚਾਲੂ ਕਰਤਾ।
ਅੱਛਾ, ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਹੁਣ ਅਟੈਕ ਕੀਤਾ ਤੁਹਾਡੇ ਤੇ?
10-15 ਜਾਣੇ ਸੀਗੇ।
10-15 ਜਣੇ ਸੀਗੇ। ਤੇ ਕੋਈ ਹਥਿਆਰ ਵੀ ਸੀ ਉਹਨਾਂ ਕੋਲ?
ਹਾਂਜੀ।
ਕਿਹੜੇ ਕਿਹੜੇ ਹਥਿਆਰ ਸੀਗੇ?
ਕਿਰਪਾਨਾਂ, ਦਾਤ, ਖੰਜਰ ਸੀ।
ਕਿਰਪਾਨਾਂ ਦਾ ਕੌਣ ਸੀਗੇ, ਪਤਾ ਲੱਗਿਆ?
ਨਹੀਂ ਭਾਈ, ਆਪਾਂ ਜਾਣਦੇ ਨਹੀਂ ਇਹ ਬਸ।
ਪੰਜਾਬ ਦੇ।
ਹਾਂਜੀ।
ਤੇ ਕਿਹੜਾ ਇਲਾਕਾ ਦੱਸਿਆ ਤੁਸੀਂ ਉੱਥੇ ਤਾਜਪੁਰ ਰੋਡ ਤੇ?
ਤਾਜਪੁਰ ਰੋਡ, ਇੰਦਰਾਪੁਰੀ ਗਲੀ ਨੰਬਰ 2।
ਕੀ ਨਾਮ ਕੀ ਹੈ ਬਾਈ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ।
ਅੱਛਾ, ਹਸਪੀਟਲ ਆਏ ਹੋ, ਕਿਹੜੀ ਜਗ੍ਹਾ ਆਏ ਹੋ ਔਰ ਕੀ ਹੋਇਆ, ਸੱਟਾਂ ਚੋਟਾਂ ਲੱਗੀਆਂ?
ਇਹ ਸ਼ਿਮਲਾ ਇੱਥੇ ਆਏ ਆ ਤਾਜਪੁਰ ਤੋਂ, ਤਾਜਪੁਰ ਰੋਡ ਤੋਂ।
ਅੱਛਾ, ਕੀ ਹੋਇਆ ਕੀ ਹੈ, ਸੱਟਾਂ ਚੋਟਾਂ ਲੱਗੀਆਂ ਹੋਈਆਂ?
ਉਹ ਰਾਤੀ ਸਾਡੇ ਘਰ ਦੇ ਸਾਹਮਣੇ ਵਿਆਹ ਆ।
ਅੱਛਾ।
ਉਹ ਆਪਸੀ ਕਿਤੇ ਲੜੇ ਲੁੜੇ, ਸਾਨੂੰ ਤਾਂ ਪਤਾ ਹੀ ਕੋਈ ਨਹੀਂ।
ਕਿਸ ਗੱਲੋਂ?
ਕੀ ਪਤਾ ਹੁਣ, ਆਪਾਂ ਜਦ ਗਏ ਹੀ ਨਹੀਂ ਗਏ।
ਅੱਛਾ ਜੀ।
ਤੇ ਹੁਣ ਅਸੀਂ ਆਪਦੇ ਘਰ ਦੇ ਮੂਹਰੇ ਬੈਠੇ ਆ, ਹੁਣ ਉਹ ਬੰਦੇ ਬੁੰਦੇ ਆਏ, ਉਹਨਾਂ ਨੇ ਨਸ਼ਾ ਨੁਸ਼ਾ ਕਰਿਆ ਸੀ, ਪਤਾ ਨਹੀਂ ਕੀ, ਕਿਰਪਾਨਾਂ ਫੜੀਆਂ ਸੀ ਗਰਾਰੀਆਂ ਦੇ ਉੱਤੇ, ਉਹ ਦਾਤ ਵੈਲਡਿੰਗ ਕਰਾਈ।
ਅੱਛਾ ਜੀ।
ਤੇ ਮੁੜ ਕੇ ਬਸ ਸਾਲੇ ਬੜਕਾ ਮਾਰਦੇ ਜਾਂਦੇ ਸੀ, ਉਹ ਸਾਡੇ ਦਰਾਂ ਦੇ ਮੂਹਰੇ ਬੈਠਿਆਂ ਨੂੰ ਸਾਨੂੰ ਕਰ ਗਏ।
ਅੱਛਾ।
ਉਹ ਮੇਰਾ ਲੜਕਾ।
ਤੁਹਾਡਾ ਕੋਈ ਲੈਣਾ ਦੇਣਾ ਵੀ?
ਕੋਈ ਲੈਣਾ ਦੇਣਾ ਨਹੀਂ, ਸਾਡਾ ਘਰ ਪਿੱਛੇ ਆ, ਉਹਨਾਂ ਦਾ ਘਰ ਅੱਗੇ ਆ।
ਅੱਛਾ ਜੀ।
ਜਾਂਦੇ ਜਾਂਦੇ ਸਾਡੇ ਮਾਰ ਗਏ ਉਹ।
ਕੀ ਤੁਹਾਡੇ ਕੀ ਮਾਰਿਆ ਸਿਰ ਤੇ?
ਕਿਰਪਾਨ ਮਾਰੀ ਆ।
ਕਿਰਪਾਨ ਮਾਰੀ ਹੈ?
ਹਾਂਜੀ।
ਤੇ ਤੁਹਾਡੇ ਬੇਟੇ ਦੇ ਵੀ?
ਹਾਂਜੀ, ਉਹਦੇ ਵੀ ਕਿਰਪਾਨਾਂ ਹੀ ਮਾਰੀਆਂ, ਮੈਂ ਫੜ ਲਈ ਆ ਜਾਨੂੰ ਕਿਰਪਾਨ ਖਿੱਚ ਲਈ ਉਹਨੇ।
ਅੱਛਾ, ਤੇ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ ਫਿਰ?
ਹੈ?
ਪੁਲਿਸ ਨੂੰ ਇਤਲਾਹ ਦਿੱਤੀ ਹੈ?
ਨਹੀਂ, ਪੁਲਿਸ ਨੂੰ ਇਤਲਾਹ ਦੇਵਾਂਗੇ ਜੀ, ਪਹਿਲਾਂ ਸੱਟਾਂ ਸੁੱਟਾਂ ਲੱਗੀਆਂ, ਪੱਟੀ ਛੱਟੀ ਕਰਾਵਾਂਗੇ।
ਕਿਹੜਾ ਥਾਣਾ ਕਿਹੜਾ ਲੱਗਦਾ?
7 ਨੰਬਰ ਜੀ।
ਅਗਲੇ ਪਰ ਰਹਿਣ ਹੀ ਦੋ ਯਾਰ।
ਕੀ ਨਾਮ ਹੈ ਵੀਰੇ? ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ।
ਵੀਰੇ, ਕੀ ਹੋਇਆ, ਸੱਟਾਂ ਚੋਟਾਂ ਲੱਗੀਆਂ ਹੋਈਆਂ ਤੁਹਾਡੇ?
ਕੁਛ ਨਹੀਂ ਭਾਈ, ਇਹ ਆਪਣੇ ਦਰਾਂ ਮੂਹਰੇ ਬੈਠੇ ਸੀਗੇ ਤੇ ਉਹ ਕੱਲ ਸਾਹਮਣੇ ਗੁਆਂਢੀਆਂ ਦੇ ਵਿਆਹ ਸੀਗਾ ਤੇ ਉਹਨਾਂ ਦੇ ਗੁਆਂਢੀਆਂ ਦੇ ਵਿਆਹ ਸੀਗਾ ਤੇ ਅਸੀਂ ਆਪਣੇ ਦਰਾਂ ਮੂਹਰੇ ਬੈਠੇ ਸੀਗੇ, ਮੁੰਡੇ ਆਏ ਬਸ, ਉਹਨਾਂ ਨੇ ਕੁਛ ਨਹੀਂ ਦੇਖਿਆ, ਮਾਰਨਾ ਚਾਲੂ ਕਰਤਾ। ਕੁਛ ਨਹੀਂ ਦੇਖਿਆ, ਮਾਰਨਾ ਚਾਲੂ ਕਰਤਾ।
ਬਿਨਾਂ ਕਿਸੇ ਕਾਰਨ ਤੋਂ?
ਹਾਂਜੀ ਹਾਂਜੀ, ਉਹ ਲੜਾਈ ਕਿਸੇ ਹੋਰ ਦੀ ਸੀਗੀ।
ਲੜਾਈ ਕਿਸੇ ਹੋਰ ਦੀ ਸੀ?
ਹਾਂਜੀ ਹਾਂਜੀ।
ਕਿਹੜੇ ਕਿਹੜੇ ਇਲਾਕੇ ਤੋਂ ਆਏ?
ਅਸੀਂ ਤਾਜਪੁਰ ਰੋਡ ਤੋਂ, ਤਾਜਪੁਰ ਰੋਡ, ਇੰਦਰਾਪੁਰੀ ਗਲੀ ਨੰਬਰ।
ਰੋਡ ਤੋਂ। ਵਿਆਹ ਕਦੋਂ, ਰਾਤੀ ਸੀਗਾ?
ਵਿਆਹ ਰਾਤੀ ਸੀਗਾ।
ਤੇ ਹੁਣ ਲੜਾਈ ਹੁਣ ਹੋਈ ਹੈ?
ਲੜਾਈ ਰਾਤੀ ਵੀ ਹੋਈ ਸੀਗੀ।
ਰਾਤੀ ਵੀ ਹੋਈ ਸੀ?
ਹਾਂਜੀ, ਉਹ ਉਹਨਾਂ ਦੇ ਘਰ ਦੇ ਮੈਟਰ।
ਰਾਤੀ ਕੀ ਗੱਲ ਹੋਈ ਸੀ ਜਦੋਂ ਲੜਾਈ ਹੋਈ ਜਦੋਂ?
ਰਾਤੀ ਕੁਛ ਨਹੀਂ, ਉਹ ਆਪਸ ਵਿੱਚ ਹੀ ਭੰਗੜੇ ਪਿੱਛੇ ਹੀ ਲੜ ਪਏ ਉਹ ਤੇ ਉਹ ਉਹਨਾਂ ਦੀ ਲੜਾਈ ਸੀ, ਉਹ ਹੈ ਨਹੀਂ ਸੀ ਕੋਈ, ਅਸੀਂ ਗਲੀ ਮੁਹੱਲੇ 'ਚ ਬੈਠੇ ਸੀ ਆਪਣਾ ਤੇ ਸਾਰਿਆਂ ਨੇ ਮਤਲਬ ਕਿ ਮਾਰਨਾ ਚਾਲੂ ਕਰਤਾ ਉਹਨਾਂ ਨੇ।
ਅੱਛਾ, ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਹੁਣ ਅਟੈਕ ਕੀਤਾ ਤੁਹਾਡੇ ਤੇ?
10-15 ਜਣੇ ਸੀਗੇ।
10-15 ਜਣੇ ਸੀਗੇ ਤੇ ਕੋਈ ਹਥਿਆਰ ਵੀ ਸੀ ਉਹਨਾਂ ਕੋਲ?
ਹਾਂਜੀ। ਹਾਂਜੀ।
ਕਿਹੜੇ ਕਿਹੜੇ ਹਥਿਆਰ ਸੀਗੇ?
ਕਿਰਪਾਨਾਂ, ਦਾਤ, ਖੰਜਰ ਸੀਗੇ।
ਕਿਰਪਾਨਾਂ ਦਾ ਕੌਣ ਸੀਗੇ, ਪਤਾ ਲੱਗਿਆ?
ਨਹੀਂ ਭਾਜੀ, ਆਪਾਂ ਜਾਣਦੇ ਨਹੀਂ ਇਹ ਬਸ।
ਆਪਾਂ ਜਾਣਦੇ।
ਹਾਂਜੀ।
ਤੇ ਕਿਹੜੇ ਇਲਾਕਾ ਦੱਸਿਆ ਤੁਸੀਂ ਉੱਥੇ ਤਾਜਪੁਰ ਰੋਡ ਤੇ?
ਤਾਜਪੁਰ ਰੋਡ, ਇੰਦਰਾਪੁਰੀ, ਗਲੀ ਨੰਬਰ 2।
ਵੀਰੇ, ਕੀ ਨਾਮ ਹੈ?
ਭਾਈ, ਮੇਰਾ ਨਾਮ ਵਿਨੈ ਹੈ ਜੀ।
ਅੱਛਾ ਵੀਰੇ, ਕੀ ਹੋਇਆ ਇੱਥੇ?
ਇੱਕ ਰਾਤੀ ਜੀ ਵਿਆਹ ਸੀਗਾ ਸਾਡੇ।
ਅੱਛਾ।
ਤੇ ਵਿਆਹ 'ਚ ਨੱਚਦੇ ਨੱਚਦੇ ਬੰਦਿਆਂ ਨੇ ਧੱਕੇ ਮਾਰੇ, ਠੀਕ ਹੈ ਜੀ।
ਅੱਛਾ,
ਫਿਰ ਸਾਡੇ ਫਾਦਰ ਸਾਹਿਬ ਨੂੰ ਫੜ ਲਿਆ, ਉਹਨਾਂ ਦੇ ਚਪੇੜਾਂ ਮਾਰੀਆਂ ਜੀ।
ਕੌਣ ਸੀਗੇ ਬੰਦੇ ਉਹ?
ਅਣਪਛਾਤੇ ਸੀਗੇ ਜੀ, ਅਸੀਂ ਨਹੀਂ ਜਾਣਦੇ ਉਹਨਾਂ ਨੂੰ।
ਅੱਛਾ, ਤੇ ਕਿੰਨੇ ਕੁ ਜਣੇ ਆਏ ਸੀਗੇ?
ਹਾਂਜੀ। ਇਸ ਟਾਈਮ ਆਏ ਸੀਗੇ 15-20 ਜਣੇ ਆਏ ਸੀਗੇ, 25-30 ਜਣੇ।
ਅੱਛਾ, ਤੇ ਹੋਇਆ ਕੀ ਹੁਣ ਇੱਥੇ?
ਅੰਦਰ 15-20 ਜਣੇ ਆਏ, ਬਾਹਰ ਵੀ ਖੜੇ ਸੀਗੇ 20-25 ਜਣੇ। ਹਾਂਜੀ, ਐਡੇ ਐਡੇ ਖੰਡੇ ਸੀਗੇ ਜੀ ਉਹਨਾਂ ਕੋਲ, ਐਡੇ ਲੰਬੇ ਲੰਬੇ ਖੰਡੇ ਸੀ ਉਹਨਾਂ ਕੋਲ ਜੀ।
ਅੱਛਾ, ਕੀ ਹਥਿਆਰ ਵਗੈਰਾ ਲੈ ਕੇ ਆਏ ਨਾਲ? ਅੱਛਾ। ਅੱਛਾ, ਕੀ ਆਂਦੇ ਉਹਨਾਂ ਨੇ ਮਾਰਨਾ ਸ਼ੁਰੂ ਕਰਤਾ?
ਹਾਂਜੀ, ਆਂਦੇ ਹੀ ਸਿੱਧੇ ਹੀ ਸ਼ੁਰੂ ਹੋ ਗਏ, ਆਂਦੇ ਹੀ ਸਿੱਧੇ ਹੀ ਮਾਰੇ ਉਹਨਾਂ ਨੇ ਜੀ। ਕੁਛ ਨਹੀਂ ਦੇਖਿਆ ਕਿੱਥੇ ਵੱਜ ਰਹੀ ਕਿੱਥੇ ਨਹੀਂ।
ਅੱਛਾ, ਹੋਰ ਕਿਹਦੇ ਕਿਹਦੇ ਮਤਲਬ ਕਿ ਵੱਜੀਆਂ ਫਿਰ?
ਇੱਕ ਮੇਰਾ ਉਹ ਯਾਰ ਦੋਸਤ ਫਰੈਂਡ ਸੀਗਾ, ਉਹ ਅੰਦਰ ਆਇਆ, ਬਾਹਰ ਬੈਠਾ ਸੀਗਾ ਉਹ, ਤੇ ਜਦੋਂ ਉਹ ਆਏ, ਉਹ ਉਹਨਾਂ ਨੂੰ ਦੇਖ ਕੇ ਅੰਦਰ ਆ ਗਿਆ ਭੱਜ ਕੇ, ਤੇ ਸਿੱਧੇ ਅੰਦਰ ਆ ਗਏ ਉਹ।
ਅੱਛਾ। ਅੱਛਾ ਜੀ,
ਜੇ ਮੈਂ ਉੱਥੇ ਮੰਜੇ ਥੱਲੇ ਨਾ ਵੜਦਾ, ਮੈਨੂੰ ਤਾਂ ਮਾਰ ਦੇਣਾ ਸੀਗਾ ਜੀ, ਐਡੀ ਖਿੱਚ ਖਿੱਚ ਕੇ ਮਾਰੇ।
ਕਿਹੜਾ ਏਰੀਆ ਪੈਂਦਾ ਆ?
ਇਹ ਜੀ ਇੰਦਰਾਪੁਰੀ ਹੈ ਜੀ।
ਅੱਛਾ। ਅੱਛਾ, ਹੋਰ ਕਿੰਨਾ ਮਤਲਬ ਕਿ ਘਰ ਦੇ ਅੰਦਰ ਕਿੰਨਾ ਕੁ ਨੁਕਸਾਨ ਕਰ ਗਏ?
ਘਰ ਸਾਰਾ ਦੇਖੋ ਜੀ, ਮੰਜੇ ਮੁੰਜੇ ਸਾਰੇ ਇੱਧਰ ਉੱਧਰ ਕਰ ਗਏ, ਪੱਟ ਪੱਟ ਗਏ ਸਾਰਾ ਕੁਛ।
ਅੱਛਾ ਜੀ।
ਅੰਦਰ ਜਵਾਕ ਸੀਗੇ, ਜਵਾਕਾਂ ਦੇ ਵੀ ਮਾਰ ਕੇ ਨਿਕਲ ਗਏ ਉਹ।
ਅੱਛਾ ਜੀ, ਕੀ ਹੋਇਆ ਸੀਗਾ ਜੀ?
ਉਧਰੋਂ ਮੁੰਡੇ ਆਏ ਆ, ਬਿੱਲਾ ਭਰਾ ਆਇਆ ਸੀਗਾ, ਉਹ ਅੰਦਰ ਆਇਆ ਸੀਗਾ, ਕੋਈ ਆਇਆ।
ਅੱਛਾ।
ਉਹ ਤਾਂ ਮੇਰੇ ਪ੍ਰਾਹੁਣੇ ਨੇ ਰਾਤੀ ਪੱਗ ਬੰਨੀ ਸੀ, ਇਹਨਾਂ ਨੂੰ ਲੱਭਦੇ ਸੀ, ਕਹਿੰਦੇ ਸਰਦਾਰ ਮੁੰਡਾ ਕਿੱਥੇ ਆ। ਕੁੱਟਮਾਰ ਕਰਕੇ ਅਸੀਂ ਕਿਹਾ ਘਰੇ ਕੋਈ ਹੈ ਨਹੀਂ, ਉਹਨਾਂ ਨੇ ਜ਼ੋਰ ਦੇ ਨਾਲ ਦਰਵਾਜ਼ਾ
ਅੱਛਾ।
ਦਰਵਾਜ਼ੇ ਤੋੜਿਆ।
ਖੋਲ ਕੇ ਕੁੱਟਮਾਰ ਕੀਤੀ। ਅਸੀਂ ਰਿਕੁਐਸਟ ਵੀ ਕੀਤੀ ਆ ਕਿ ਨਾ ਮਾਰੋ, ਨਾ ਮਾਰੋ, ਤਾਂ ਵੀ ਉਹਨਾਂ ਨੇ ਨਹੀਂ ਸੁਣੀ ਸਾਡੀ, ਮਾਰ ਮੂਰ ਕੇ ਚਲੇ ਗਏ।
ਅੱਛਾ,
ਦਵਾ ਦਵ ਮੈਂ ਰੋਲਾ ਪਾਇਆ ਕਿ ਪੁਲਿਸ ਆ ਗਈ, ਪੁਲਿਸ ਆ ਗਈ। ਦਵਾ ਦਵ ਨੱਠਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਦਵਾ ਦਵ ਚਲੇ ਗਏ।
ਕਿੰਨੇ ਕੁ ਮੁੰਡੇ ਸੀਗੇ ਉਹ?
20-25 ਸੀਗੇ, 20-25
15-20 ਮੁੰਡੇ ਸੀਗੇ।
ਅੱਛਾ, ਕੋਈ ਦੇਖੇ ਵਾਲੇ ਮੁੰਡੇ ਕਿੱਥੋਂ ਦੇ ਆ?
ਸੀਗੇ। ਹਾਂਜੀ, ਇਹ
ਨਹੀਂ, ਅਣਪਛਾਤੇ ਬੰਦੇ ਆ ਜੀ, ਸਾਰੇ ਅਣਪਛਾਤੇ ਬੰਦੇ, ਅਸੀਂ ਕਿਸੇ ਨੂੰ ਨਹੀਂ
ਕੌਣ ਆ ਮੁੰਡੇ, ਕਿਸੇ ਨੂੰ ਜਾਣਦੇ ਹੋ?
ਇਹ ਨਾਨਕੀ ਸ਼ੱਕ ਨਾਲ ਆਏ ਸੀ।
ਜਾਣਦੇ ਜੀ।
ਇੱਕ ਮੁੰਡਾ ਤਾਂ ਮੈਂ ਦੇਖਿਆ ਹੋਇਆ ਵਾ।
ਮੈਂ ਵੀ ਦੇਖਿਆ ਸੀ ਉਹ।
ਅੱਛਾ, ਦੇਖਿਆ ਇੱਕ ਮੁੰਡਾ?
ਹਾਂਜੀ, ਇਹ ਨਾਨਕੀ ਸ਼ੱਕ ਨਾਲ ਆਏ ਸੀਗੇ ਰਾਤ ਨੂੰ।
ਅੱਛਾ।
ਉਹਨਾਂ ਦੇ ਚਾਚੀ ਸਾਡੀ ਦੇ ਭਤੀਜੇ ਦਾ ਪਰ ਦੋਸਤ ਸੀਗਾ ਕੋਈ।
ਅੱਛਾ, ਇੱਕ ਬੰਦੇ ਨੂੰ ਜਾਣਦੇ ਹੋ ਤੁਸੀਂ ਭਾਈ?
ਹਾਂਜੀ, ਇੱਕ ਬੰਦੇ ਨੂੰ ਅਸੀਂ ਸ਼ਕਲ ਦੇਖੀ ਹੈ, ਨਾਮ ਨਹੀਂ ਸਾਨੂੰ ਪਤਾ
ਕੀ ਨਾਮ ਕੀ ਉਹਦਾ, ਪਤਾ ਕੁਛ?
ਅਸੀਂ
ਉਹਦਾ।
ਪਤਾ, ਉਹ ਨਾਲ ਹੀ ਆਏ।
ਨਾਮ ਤੋਂ ਕਿਸੇ ਨੂੰ ਨਹੀਂ ਜਾਣਦੇ ਜੀ।
ਅੱਛਾ।
ਹਾਂਜੀ।
ਹਾਂਜੀ, ਮੋਟਾ ਜਿਹਾ ਮੁੰਡਾ ਆ ਇਹ।
ਹਾਂ,
ਅੱਛਾ ਜੀ, ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਆਸ਼ਾ ਆ।
ਅੱਛਾ, ਤੁਹਾਡੇ ਨਾਲ ਵੀ ਮਾਰ ਕੁਟਾਈ ਕਰਕੇ ਗਏ ਜੀ?
ਮਾਰ ਕਟਾਈ, ਅਸੀਂ ਤਾਂ ਉਹਨਾਂ ਦੇ ਮੂਹਰੇ ਹੱਥ ਜੋੜਦੇ ਸੀਗੇ ਵੀ ਤੁਸੀਂ ਏਦਾਂ ਦਾ ਕੰਮ ਨਾ ਕਰੋ।
ਅੱਛਾ।
ਉਹਨਾਂ ਨੇ ਦਰਵਾਜ਼ੇ ਭੰਨ ਕੇ ਤਿੰਨਾਂ ਜਾਣੇ, ਇੱਕ ਦੇ ਸਿਰ 'ਚ ਕਿਰਪਾਨ ਮਾਰੀ, ਇੱਕ ਦੇ ਗੁੱਟ ਤੇ, ਪਤਾ ਨਹੀਂ ਕਿੱਥੇ ਕਿੱਥੇ ਮਾਰੀਆਂ, ਇਹਦੇ ਮਾਰੀ ਨਲਾਂ 'ਚ, ਇੱਕ ਦੇ ਲੱਤਾਂ ਲੁੱਤਾਂ ਮਾਰ ਕੇ ਭੱਜ ਗਏ। 20-25 ਜਾਣੇ ਸੀਗੇ।
ਅੱਛਾ, ਜਿਵੇਂ ਲੋਕਾਂ ਨੂੰ ਕਹਿੰਦੇ ਕਿ ਇੱਕ ਮੁੰਡਾ ਇੱਥੇ ਹੋਰ ਸੀਗਾ, ਉਹਦੇ ਜ਼ਿਆਦਾ ਸੱਟਾਂ ਮਾਰ ਗਏ ਉਹ।
ਇੱਕ ਹਾਂਜੀ, ਉਹਦੇ ਜ਼ਿਆਦਾ ਸੱਟਾਂ।
ਅੱਛਾ, ਉਹ ਛਡਾਣ।
ਛਡਾਣੀ ਵਿਚਾਰੇ ਆਏ ਸੀ, ਉਹ ਭੱਜ ਕੇ ਦੱਸਣ ਆਏ ਸੀ ਵੀ ਬਿਨੇ ਇੱਧਰ ਉੱਧਰ ਹੋ ਜਾ, ਬੰਦੇ ਬਹੁਤ ਆਏ ਆ ਤੈਨੂੰ ਮਾਰਨ ਵਾਸਤੇ। ਕਹਿੰਦੇ ਸਰਦਾਰ ਮੁੰਡਾ ਕਿੱਥੇ ਆ? ਸਾਰੇ ਦਰਵਾਜ਼ੇ ਭੰਨੇ, ਉਹਨੂੰ ਥੱਲੇ ਵਿਚਾਰੇ ਮੰਜੇ ਦੇ ਵੜ ਗਏ। ਉਹਨਾਂ ਨੇ ਮੰਜੇ ਦੇ ਥੱਲੇ ਖਿੱਚ ਕੇ ਕਿਰਪਾਨਾਂ ਮਾਰੀ, ਉਹਤੇ ਖੂਨ ਦੀ ਢੇਰੀ ਲੱਗੀ ਹੋਈ ਆ।
ਅੱਛਾ ਅੱਛਾ ਜੀ। ਹੋਰ ਘਰੋਂ ਕੋਈ ਮਤਲਬ ਕਿ ਚੁੱਕ ਕੇ ਵੀ ਲੈ ਗਏ ਲੋਕ?